ਲੈ ਭੈਣੇ, ਉਦੋਂ ਤਾਂ ਬੜੀ ਤੂੰ ਹੰਕਾਰ ਚ ਆਈ ਪਈ ਸੀ ਜਦੋਂ ਮੁੰਡੇ ਦਾ ਵਿਆਹ ਕੀਤਾ ਸੀ। ਮਿਹਣੇ ਤਾਂ ਮੈਨੂੰ ਵੀ ਤੂੰ ਬੜੇ ਗਲਤ ਮਾਰੇ ਸੀ।
ਆਹ ਦੇਖ ਲੈ, ਰੰਗ ਭਾਗ ਲੱਗੇ ਪਏ ਨੇ, ਇੰਨੀ ਸੋਹਣੀ ਕੋਠੀ ਬਣਾ ਲਈ, ਲੋਕ ਖੜ ਖੜ ਦੇਖਦੇ ਨੇ। ਥੋਤੋਂ ਤਾਂ ਉਹ ਵੀ ਨਹੀਂ ਸਰਿਆ ਵੀ ਢਾਹ ਕੇ ਨਵਾਂ ਬਣਾ ਲਈਏ।
ਬਸ ਭੈਣੇ, ਕੀ ਦੱਸਾਂ ਤੈਨੂੰ।
ਦੱਸੇਂਗੀ ਤਾਂ ਤਾਂ ਜੇ ਤੇਰੇ ਪੱਲੇ ਦੱਲੇ ਕੁਛ ਹੋਊ, ਜੇ ਚਾਰ ਪੈਸੇ ਕੋਲੇ ਹੋਣਗੇ ਤਾਂ ਹੀ ਬਣਾਏਂਗੀ।
ਹਾਂ ਭੈਣੇ, ਸਾਡੇ ਤਾਂ ਕੋਈ ਕਮਾਈ ਕਰਨ ਵਾਲਾ ਨਹੀਂ ਹੈਗਾ ਸੀ।
ਹਾਂ ਭੈਣੇ, ਕਮਾਈਆਂ ਵੀ ਤਾਂ ਹੁੰਦੀਆਂ ਨੇ ਜੇ ਮੁੰਡਾ ਹੁੰਦਾ, ਤੇਰੇ ਤਾਂ ਧੀ ਹੈਗੀ, ਨਾਲੇ ਧੀ ਕਿੱਥੇ ਪੁੱਤ ਦੀ ਥਾਂ ਲੈ ਲੂਗੀ? ਰੌਣਕਾਂ ਤਾਂ ਭੈਣੇ ਪੁੱਤਾਂ ਨਾਲ ਹੀ ਹੁੰਦੀਆਂ ਨੇ, ਕਿਉਂਕਿ ਵਿਆਹੁਨੇ ਆਪਾਂ, ਫਿਰ ਨੂੰਹ ਆ ਜਾਂਦੀ ਹੈਗੀ, ਫਿਰ ਪੁੱਤ ਪੋਤੇ ਹੋ ਜਾਂਦੇ ਨੇਗੇ, ਘਰ ਹਰਿਆ ਭਰਿਆ ਹੋ ਜਾਂਦਾ। ਆਹ ਦੇਖ ਲੈ ਤੇਰੇ ਸਾਹਮਣੇ, ਨੂੰਹ ਦੇ ਆਉਣ ਨਾਲ ਘਰ 'ਚ ਰੌਣਕਾਂ ਹੋ ਗਈਆਂ। ਕੱਲ ਨੂੰ ਕੋਈ ਪੋਤਾ ਪੋਤੀ ਹੋ ਜਾਊਗਾ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਊਗੀ। ਤੂੰ ਰਹਿ ਗਈ ਉਹੀ ਜਿਹੀ ਦੀ ਉਹੀ ਜਿਹੀ। ਮੇਰੇ ਤਾਂ ਸੁੱਖ ਨਾਲ ਪਰਮਾਤਮਾ ਨੇ ਰੰਗ ਭਾਗ ਲਾਏ ਪਏ ਨੇ। ਲੈ ਤੂੰ ਹੁਣ ਬੈਠ, ਮੈਂ ਤੈਨੂੰ